Chandigarh ਧਰਨੇ ਨੂੰ ਲੈ ਕੇ ਅੱਜ ਕਿਸਾਨਾਂ ਦੇ ਵੱਲੋਂ ਕੋਈ ਵੱਡਾ ਫੈਸਲਾ ਜਿਹੜਾ ਉਹ ਲਿਆ ਜਾ ਸਕਦਾ ਹੈ। ਅੱਜ ਸਵੇਰੇ ਕਿਸਾਨਾਂ ਦੀ ਮੀਟਿੰਗ ਆ, ਉਗਰਾਹਾਂ ਜਥੇਬੰਦੀ ਸੂਬਾ ਕਮੇਟੀ ਦੀ ਸਵੇਰੇ 11 ਵਜੇ ਇਹ ਮੀਟਿੰਗ ਆ, ਜਿਸ ਤੋਂ ਬਾਅਦ ਕਿ ਕੋਈ ਵੱਡਾ ਫੈਸਲਾ ਜਿਹੜਾ ਲਿਆ ਜਾ ਸਕਦਾ। ਕਿਸਾਨ ਅੱਜ ਧਰਨਾ ਜਿਹੜਾ ਉਹ ਵੀ ਚੁੱਕ ਸਕਦੇ ਨੇ। ਦੱਸਦੇ ਕਿ ਕੱਲ੍ਹ ਸੀਐਮ ਭਗਵੰਤ ਮਾਨ ਦੇ ਨਾਲ ਇੱਕ ਮੀਟਿੰਗ ਹੋਈ ਸੀ, ਜਿਸ ਤੋਂ ਬਾਅਦ ਕਿ ਕਈ ਮੁੱਦਿਆਂ ਤੇ ਚਰਚਾਵਾਂ ਵੀ ਹੋਈਆਂ ਸੀ ਤੇ ਸਹਿਮਤੀ ਵੀ ਬਣੀ ਸੀ, ਜਿਸ ਤੋਂ ਬਾਅਦ ਕਿ ਅੱਜ ਕਿਸਾਨ ਫਿਰ ਤੋਂ ਇੱਕ ਮੀਟਿੰਗ ਕਰਨਗੇ। ਸਵੇਰੇ 11 ਵਜੇ ਮੀਟਿੰਗ ਆ, ਜਿਸ ਤੋਂ ਬਾਅਦ ਕਿ ਵੱਡਾ ਫੈਸਲਾ ਜਿਹੜਾ ਕੋਈ ਲਿਆ ਜਾ ਸਕਦਾ ਹੈ। ਹੋਰ ਜਾਣਕਾਰੀ ਲਈ ਮੇਰੇ ਨਾਲ ਜੁੜੇ ਨੇ ਮੇਰੇ ਸਹਿਯੋਗੀ ਮਨਜੋਤ। ਮਨਜੋਤ, ਅੱਜ ਕਿਸਾਨਾਂ ਦੇ ਵੱਲੋਂ ਕੀ ਲੱਗਦਾ ਕਿ ਧਰਨਾ ਜਿਹੜਾ ਚੁੱਕ ਲਿਆ ਜਾਵੇਗਾ?
ਜੀ ਬਿਲਕੁਲ, ਅੱਜ ਜਿਹੜੀ ਸੂਬਾ ਕਮੇਟੀ ਦੀ ਬੈਠਕ ਹੈ BKU ਉਗਰਾਹਾਂ ਦੀ, ਉਸ ਤੋਂ ਬਾਅਦ ਹੀ ਪੂਰਾ ਫੈਸਲਾ ਲਿਆ ਜਾ ਸਕਦਾ ਹੈ, ਕਿਉਂਕਿ ਜਦੋਂ ਕੱਲ੍ਹ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੋਂ ਇਲਾਵਾ ਜੇਕਰ ਗੱਲ ਕਰੀਏ ਤਾਂ ਹਰਭਜਨ ਸਿੰਘ ਈਟੀਓ ਸੀਗੇ ਉਸ ਮੌਕੇ ਦੇ ਉੱਪਰ, ਗੁਰਮੀਤ ਸਿੰਘ ਖੁੱਡੀਆਂ ਸੀ, ਹਰਪਾਲ ਸਿੰਘ ਚੀਮਾ ਔਰ ਤਮਾਮ ਪੁਲਿਸ ਜਿਹੜੇ ਸੀਨੀਅਰ ਅਧਿਕਾਰੀ ਸੀ, ਉੱਥੇ ਦੀ ਅਗਵਾਈ ਦੇ ਵਿੱਚ ਬੈਠਕ ਹੋਈ ਹੈ। ਬੈਠਕ ਦੇ ਵਿੱਚ ਕਈ ਮੁੱਦਿਆਂ ਦੇ ਉੱਪਰ ਜਿਹੜੀ ਸਹਿਮਤੀ ਵੀ ਬਣੀ, ਜਿਨ੍ਹਾਂ ਦੇ ਵਿੱਚ ਖੇਤੀ ਨੀਤੀ ਨੂੰ ਲੈ ਕੇ ਜਾਂ ਹੋਰ ਕਈ ਮੁੱਦੇ ਸੀ ਜਿਨ੍ਹਾਂ ਦੇ ਵਿੱਚ ਪਿਛਲੇ ਕਈ ਪਰਚੇ ਹੋਏ, ਵਾਰੰਟ ਜਾਰੀ ਹੋਏ, ਉਹਨਾਂ ਦੇ ਉੱਪਰ ਵੀ ਸਹਿਮਤੀ ਬਣੀ ਹੈ। ਤਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੁਝ ਇਹਦੇ ਵਿੱਚ ਨਿਕਲ ਕੇ ਆਉਂਦਾ ਹੈ। ਔਰ ਕੱਲ੍ਹ ਜਿਹੜੇ ਜੋਗਿੰਦਰ ਸਿੰਘ ਉਗਰਾਹਾਂ ਸੀ, ਉਹਨਾਂ ਨੇ ਕਿਹਾ ਕਿ ਅਸੀਂ ਆਪਣੀ ਸੂਬਾ ਕਮੇਟੀ ਦੇ ਨਾਲ ਬੈਠਕ ਕਰਾਂਗੇ ਮਿਲ ਕੇ ਔਰ ਉਸ ਤੋਂ ਬਾਅਦ ਹੀ ਕੋਈ ਹੱਲ ਨਿਕਲ ਸਕਦਾ ਹੈ। ਹੋ ਸਕਦਾ ਹੈ ਵੀ ਇਹ ਜੇਕਰ ਸੂਬਾ ਪੱਧਰੀ ਜਿਹੜੀ ਕਮੇਟੀ ਹੈ BKU ਉਗਰਾਹਾਂ ਦੀ, ਜੇਕਰ ਉਹ ਸਹਿਮਤੀ ਪ੍ਰਗਟਾਉਂਦੀ ਹੈ ਤਾਂ ਧਰਨਾ ਜਿਹੜਾ ਇੱਥੋਂ ਚੁੱਕਿਆ ਜਾ ਸਕਦਾ ਹੈ, ਕਿਉਂਕਿ 1 ਤੋਂ 5 ਤਰੀਕ ਤੱਕ ਦਾ ਧਰਨਾ ਸੀਗਾ ਔਰ ਉਸ ਦੇ ਨਾਲ ਇਹ ਵੀ ਕਿਹਾ ਗਿਆ ਸੀ ਕਿ 4 ਤਰੀਕ ਦੀ ਜਿਹੜੀ ਬੈਠਕ ਹੈ, ਜੇਕਰ ਉਹ ਕੋਈ ਸਿੱਟਾ ਨਿਕਲਦਾ ਹੈ ਤਾਂ ਇਹ ਧਰਨਾ ਚੁੱਕਿਆ ਜਾ ਸਕਦਾ, ਨਹੀਂ ਤਾਂ ਇਹ ਧਰਨਾ ਪੱਕਾ ਮੋਰਚਾ ਜਿਹੜਾ ਵੀ ਬਣ ਸਕਦਾ ਹੈ। ਕਿਉਂਕਿ ਜਿਹੜੀ ਸੰਯੁਕਤ ਕਿਸਾਨ ਮੋਰਚੇ ਦੀ ਇੱਕ ਮਹਾਪੰਚਾਇਤ ਸੀ, ਉਹ ਇੱਕ ਦਿਨ ਦਾ ਪ੍ਰੋਗਰਾਮ ਸੀ, ਉਹ ਇੱਕ ਦਿਨ ਦੇ ਵਿੱਚ ਮਹਾਪੰਚਾਇਤ ਹੋ ਕੇ ਜਿਹੜਾ ਵਾਪਸ ਨਿਕਲ ਚਲਾ ਗਏ। ਔਰ ਦੂਸਰੇ ਪਾਸੇ BKU ਉਗਰਾਹਾਂ ਦਾ ਜਿਹੜਾ 1 ਤਰੀਕ ਤੋਂ 5 ਤਰੀਕ ਤੱਕ ਦਾ ਧਰਨਾ ਸੀ, ਉਹਦੀ ਅੱਜ ਦੇ ਦਿਨ ਜਿਹੜੀ ਹੈਗੀ ਹੈ ਅਹਿਮ ਮੀਟਿੰਗ ਜਿਹੜੀ ਉਹ ਮੰਨੀ ਜਾ ਸਕਦੀ, ਕਿਉਂਕਿ ਸੂਬਾ ਕਮੇਟੀ ਨੇ ਹੀ ਫੈਸਲਾ ਲੈਣਾ ਹੁੰਦਾ ਕਿ ਅਗਲਾ ਜਿਹੜਾ ਹੈਗਾ ਸਟੈਪ ਕੀ ਲੈਣਾ ਹੈ, ਅਗਲਾ ਕਦਮ ਕੀ ਪੁੱਟਣਾ ਹੈ। ਸੋ ਜਿਹੜੇ ਕੱਲ੍ਹ ਮੰਗਾਂ ਦੇ ਉੱਪਰ ਸਹਿਮਤੀ ਹੋਈ ਹੈ, ਉਹ ਮੰਗਾਂ ਅੱਜ ਪੂਰੀ ਕਮੇਟੀ ਦੇ ਵਿੱਚ ਡਿਸਕਸ ਹੋਣਗੀਆਂ। ਕਮੇਟੀ ਦੇ ਵਿੱਚ ਫੈਸਲਾ ਲਿਆ ਜਾਵੇਗਾ ਕਿ ਅਗਲਾ ਜਿਹੜਾ ਹੈਗਾ ਸਟੈਪ ਕੀ ਲੈਣਾ ਹੈ, ਕਿ ਧਰਨਾ ਚੁੱਕਣਾ ਹੈ ਜਾਂ ਫਿਰ ਧਰਨੇ ਨੂੰ ਅੱਗੇ ਪੱਕੇ ਮੋਰਚੇ ਦਾ ਰੂਪ ਦੇਣਾ ਹੈ। ਜੀ।
ਧੰਨਵਾਦ ਮਨਜੋਤ, ਹੋਰ ਜਾਣਕਾਰੀ ਲਈ ਜੁੜੇ ਰਹਾਂਗੇ ਤੁਹਾਡੇ ਨਾਲ। ਇਸੇ ਮੇਰੇ ਸਹਿਯੋਗੀ ਮਨਜੋਤ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿ ਕਿਸਾਨਾਂ ਦੇ ਵੱਲੋਂ ਅੱਜ ਕੋਈ ਵੱਡਾ ਫੈਸਲਾ ਲਿਆ ਜਾ ਸਕਦਾ। ਸਵੇਰੇ 11 ਵਜੇ ਕਿਸਾਨਾਂ ਦੇ ਵੱਲੋਂ ਇੱਕ ਮੀਟਿੰਗ ਕੀਤੀ ਜਾਵੇਗੀ। ਚੰਡੀਗੜ੍ਹ ਦੇ ਵਿੱਚ ਇਹ ਮੀਟਿੰਗ ਆ ਸਵੇਰੇ 11 ਵਜੇ। ਸੂਬਾ ਉਗਰਾਹਾਂ ਜਥੇਬੰਦੀ ਸੂਬਾ ਕਮੇਟੀ ਦੇ ਵੱਲੋਂ ਇਹ ਮੀਟਿੰਗ ਜਿਹੜੀ ਕੀਤੀ ਜਾਵੇਗੀ ਤੇ ਇਸ ਦੇ ਵਿੱਚ ਫੈਸਲਾ ਲਿਆ ਜਾ ਸਕਦਾ ਹੈ ਕਿ ਸੈਕਟਰ 34 ਦੇ ਵਿੱਚ ਜਿਹੜਾ ਧਰਨਾ ਵਾ ਉਹ ਚੁੱਕ ਲਿਆ ਜਾ ਸਕਦਾ ਹੈ। Chandigarh ਧਰਨੇ ਨੂੰ ਲੈ ਕੇ ਅੱਜ ਕਿਸਾਨਾਂ ਦੇ ਵੱਲੋਂ ਕੋਈ ਵੱਡਾ ਫੈਸਲਾ ਜਿਹੜਾ ਉਹ ਲਿਆ ਜਾ ਸਕਦਾ ਹੈ। ਅੱਜ ਸਵੇਰੇ ਕਿਸਾਨਾਂ ਦੀ ਮੀਟਿੰਗ ਆ, ਉਗਰਾਹਾਂ ਜਥੇਬੰਦੀ ਸੂਬਾ ਕਮੇਟੀ ਦੀ ਸਵੇਰੇ 11 ਵਜੇ ਇਹ ਮੀਟਿੰਗ ਆ, ਜਿਸ ਤੋਂ ਬਾਅਦ ਕਿ ਕੋਈ ਵੱਡਾ ਫੈਸਲਾ ਜਿਹੜਾ ਲਿਆ ਜਾ ਸਕਦਾ। ਕਿਸਾਨ ਅੱਜ ਧਰਨਾ ਜਿਹੜਾ ਉਹ ਵੀ ਚੁੱਕ ਸਕਦੇ ਨੇ। ਦੱਸਦੇ ਕਿ ਕੱਲ੍ਹ ਸੀਐਮ ਭਗਵੰਤ ਮਾਨ ਦੇ ਨਾਲ ਇੱਕ ਮੀਟਿੰਗ ਹੋਈ ਸੀ, ਜਿਸ ਤੋਂ ਬਾਅਦ ਕਿ ਕਈ ਮੁੱਦਿਆਂ ਤੇ ਚਰਚਾਵਾਂ ਵੀ ਹੋਈਆਂ ਸੀ ਤੇ ਸਹਿਮਤੀ ਵੀ ਬਣੀ ਸੀ, ਜਿਸ ਤੋਂ ਬਾਅਦ ਕਿ ਅੱਜ ਕਿਸਾਨ ਫਿਰ ਤੋਂ ਇੱਕ ਮੀਟਿੰਗ ਕਰਨਗੇ। ਸਵੇਰੇ 11 ਵਜੇ ਮੀਟਿੰਗ ਆ, ਜਿਸ ਤੋਂ ਬਾਅਦ ਕਿ ਵੱਡਾ ਫੈਸਲਾ ਜਿਹੜਾ ਕੋਈ ਲਿਆ ਜਾ ਸਕਦਾ ਹੈ। ਹੋਰ ਜਾਣਕਾਰੀ ਲਈ ਮੇਰੇ ਨਾਲ ਜੁੜੇ ਨੇ ਮੇਰੇ ਸਹਿਯੋਗੀ ਮਨਜੋਤ।
ਮਨਜੋਤ, ਅੱਜ ਕਿਸਾਨਾਂ ਦੇ ਵੱਲੋਂ ਕੀ ਲੱਗਦਾ ਕਿ ਧਰਨਾ ਜਿਹੜਾ ਚੁੱਕ ਲਿਆ ਜਾਵੇਗਾ?
ਜੀ ਬਿਲਕੁਲ, ਅੱਜ ਜਿਹੜੀ ਸੂਬਾ ਕਮੇਟੀ ਦੀ ਬੈਠਕ ਹੈ BKU ਉਗਰਾਹਾਂ ਦੀ, ਉਸ ਤੋਂ ਬਾਅਦ ਹੀ ਪੂਰਾ ਫੈਸਲਾ ਲਿਆ ਜਾ ਸਕਦਾ ਹੈ, ਕਿਉਂਕਿ ਜਦੋਂ ਕੱਲ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੋਂ ਇਲਾਵਾ ਜੇਕਰ ਗੱਲ ਕਰੀਏ ਤਾਂ ਹਰਭਜਨ ਸਿੰਘ ਈਟੀਓ ਸੀਗੇ ਉਸ ਮੌਕੇ ਦੇ ਉੱਪਰ, ਗੁਰਮੀਤ ਸਿੰਘ ਖੁੱਡੀਆਂ ਸੀ, ਹਰਪਾਲ ਸਿੰਘ ਚੀਮਾ ਔਰ ਤਮਾਮ ਪੁਲਿਸ ਜਿਹੜੇ ਸੀਨੀਅਰ ਅਧਿਕਾਰੀ ਸੀ, ਉੱਥੇ ਦੀ ਅਗਵਾਈ ਦੇ ਵਿੱਚ ਬੈਠਕ ਹੋਈ ਹੈ। ਬੈਠਕ ਦੇ ਵਿੱਚ ਕਈ ਮੁੱਦਿਆਂ ਦੇ ਉੱਪਰ ਜਿਹੜੀ ਸਹਿਮਤੀ ਵੀ ਬਣੀ, ਜਿਨ੍ਹਾਂ ਦੇ ਵਿੱਚ ਖੇਤੀ ਨੀਤੀ ਨੂੰ ਲੈ ਕੇ ਜਾਂ ਹੋਰ ਕਈ ਮੁੱਦੇ ਸੀ ਜਿਨ੍ਹਾਂ ਦੇ ਵਿੱਚ ਪਿਛਲੇ ਕਈ ਪਰਚੇ ਹੋਏ, ਵਾਰੰਟ ਜਾਰੀ ਹੋਏ, ਉਹਨਾਂ ਦੇ ਉੱਪਰ ਵੀ ਸਹਿਮਤੀ ਬਣੀ ਹੈ। ਤਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੁਝ ਇਹਦੇ ਵਿੱਚ ਨਿਕਲ ਕੇ ਆਉਂਦਾ ਹੈ। ਔਰ ਕੱਲ ਜਿਹੜੇ ਜੋਗਿੰਦਰ ਸਿੰਘ ਉਗਰਾਹਾਂ ਸੀ, ਉਹਨਾਂ ਨੇ ਕਿਹਾ ਕਿ ਅਸੀਂ ਆਪਣੀ ਸੂਬਾ ਕਮੇਟੀ ਦੇ ਨਾਲ ਬੈਠਕ ਕਰਾਂਗੇ ਮਿਲ ਕੇ ਔਰ ਉਸ ਤੋਂ ਬਾਅਦ ਹੀ ਕੋਈ ਹੱਲ ਨਿਕਲ ਸਕਦਾ ਹੈ। ਹੋ ਸਕਦਾ ਹੈ ਵੀ ਇਹ ਜੇਕਰ ਸੂਬਾ ਪੱਧਰੀ ਜਿਹੜੀ ਕਮੇਟੀ ਹੈ BKU ਉਗਰਾਹਾਂ ਦੀ, ਜੇਕਰ ਉਹ ਸਹਿਮਤੀ ਪ੍ਰਗਟਾਉਂਦੀ ਹੈ ਤਾਂ ਧਰਨਾ ਜਿਹੜਾ ਇੱਥੋਂ ਚੁੱਕਿਆ ਜਾ ਸਕਦਾ ਹੈ, ਕਿਉਂਕਿ 1 ਤੋਂ 5 ਤਰੀਕ ਤੱਕ ਦਾ ਧਰਨਾ ਸੀਗਾ ਔਰ ਉਸ ਦੇ ਨਾਲ ਇਹ ਵੀ ਕਿਹਾ ਗਿਆ ਸੀ ਕਿ 4 ਤਰੀਕ ਦੀ ਜਿਹੜੀ ਬੈਠਕ ਹੈ, ਜੇਕਰ ਉਹ ਕੋਈ ਸਿੱਟਾ ਨਿਕਲਦਾ ਹੈ ਤਾਂ ਇਹ ਧਰਨਾ ਚੁੱਕਿਆ ਜਾ ਸਕਦਾ, ਨਹੀਂ ਤਾਂ ਇਹ ਧਰਨਾ ਪੱਕਾ ਮੋਰਚਾ ਜਿਹੜਾ ਵੀ ਬਣ ਸਕਦਾ ਹੈ। ਕਿਉਂਕਿ ਜਿਹੜੀ ਸੰਯੁਕਤ ਕਿਸਾਨ ਮੋਰਚੇ ਦੀ ਇੱਕ ਮਹਾਪੰਚਾਇਤ ਸੀ, ਉਹ ਇੱਕ ਦਿਨ ਦਾ ਪ੍ਰੋਗਰਾਮ ਸੀ, ਉਹ ਇੱਕ ਦਿਨ ਦੇ ਵਿੱਚ ਮਹਾਪੰਚਾਇਤ ਹੋ ਕੇ ਜਿਹੜਾ ਵਾਪਸ ਨਿਕਲ ਚਲਾ ਗਏ। ਔਰ ਦੂਸਰੇ ਪਾਸੇ BKU ਉਗਰਾਹਾਂ ਦਾ ਜਿਹੜਾ 1 ਤਰੀਕ ਤੋਂ 5 ਤਰੀਕ ਤੱਕ ਦਾ ਧਰਨਾ ਸੀ, ਉਹਦੀ ਅੱਜ ਦੇ ਦਿਨ ਜਿਹੜੀ ਹੈਗੀ ਹੈ ਅਹਿਮ ਮੀਟਿੰਗ ਜਿਹੜੀ ਉਹ ਮੰਨੀ ਜਾ ਸਕਦੀ, ਕਿਉਂਕਿ ਸੂਬਾ ਕਮੇਟੀ ਨੇ ਹੀ ਫੈਸਲਾ ਲੈਣਾ ਹੁੰਦਾ ਹੈ ਕਿ ਅਗਲਾ ਜਿਹੜਾ ਹੈਗਾ ਸਟੈਪ ਕੀ ਲੈਣਾ ਹੈ, ਅਗਲਾ ਕਦਮ ਕੀ ਪੁੱਟਣਾ ਹੈ। ਸੋ ਜਿਹੜੇ ਕੱਲ ਮੰਗਾਂ ਦੇ ਉੱਪਰ ਸਹਿਮਤੀ ਹੋਈ ਹੈ, ਉਹ ਮੰਗਾਂ ਅੱਜ ਪੂਰੀ ਕਮੇਟੀ ਦੇ ਵਿੱਚ ਡਿਸਕਸ ਹੋਣਗੀਆਂ। ਕਮੇਟੀ ਦੇ ਵਿੱਚ ਫੈਸਲਾ ਲਿਆ ਜਾਵੇਗਾ ਕਿ ਅਗਲਾ ਜਿਹੜਾ ਹੈਗਾ ਸਟੈਪ ਕੀ ਲੈਣਾ ਹੈ, ਕਿ ਧਰਨਾ ਚੁੱਕਣਾ ਹੈ ਜਾਂ ਫਿਰ ਧਰਨੇ ਨੂੰ ਅੱਗੇ ਪੱਕੇ ਮੋਰਚੇ ਦਾ ਰੂਪ ਦੇਣਾ ਹੈ। ਜੀ।
ਧੰਨਵਾਦ ਮਨਜੋਤ, ਹੋਰ ਜਾਣਕਾਰੀ ਲਈ ਜੁੜੇ ਰਹਾਂਗੇ ਤੁਹਾਡੇ ਨਾਲ। ਇਸੇ ਮੇਰੇ ਸਹਿਯੋਗੀ ਮਨਜੋਤ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿ ਕਿਸਾਨਾਂ ਦੇ ਵੱਲੋਂ ਅੱਜ ਕੋਈ ਵੱਡਾ ਫੈਸਲਾ ਲਿਆ ਜਾ ਸਕਦਾ। ਸਵੇਰੇ 11 ਵਜੇ ਕਿਸਾਨਾਂ ਦੇ ਵੱਲੋਂ ਇੱਕ ਮੀਟਿੰਗ ਕੀਤੀ ਜਾਵੇਗੀ। Chandigarh ਦੇ ਵਿੱਚ ਇਹ ਮੀਟਿੰਗ ਆ। ਸਵੇਰੇ 11 ਵਜੇ ਸੂਬਾ ਉਗਰਾਹਾਂ ਜਥੇਬੰਦੀ ਸੂਬਾ ਕਮੇਟੀ ਦੇ ਵੱਲੋਂ ਇਹ ਮੀਟਿੰਗ ਜਿਹੜੀ ਕੀਤੀ ਜਾਵੇਗੀ ਤੇ ਇਸ ਦੇ ਵਿੱਚ ਫੈਸਲਾ ਲਿਆ ਜਾ ਸਕਦਾ ਹੈ ਕਿ ਸੈਕਟਰ 34 ਦੇ ਵਿੱਚ ਜਿਹੜਾ ਧਰਨਾ ਵਾ ਉਹ ਚੁੱਕ ਲਿਆ ਜਾ ਸਕਦਾ ਹੈ। Chandigarh ਧਰਨੇ ਨੂੰ ਲੈ ਕੇ ਅੱਜ ਕਿਸਾਨਾਂ ਦੇ ਵੱਲੋਂ ਕੋਈ ਵੱਡਾ ਫੈਸਲਾ ਜਿਹੜਾ ਉਹ ਲਿਆ ਜਾ ਸਕਦਾ ਹੈ। ਅੱਜ ਸਵੇਰੇ ਕਿਸਾਨਾਂ ਦੀ ਮੀਟਿੰਗ ਆ। ਉਗਰਾਹਾਂ ਜਥੇਬੰਦੀ ਸੂਬਾ ਕਮੇਟੀ ਦੀ ਸਵੇਰੇ 11 ਵਜੇ ਇਹ ਮੀਟਿੰਗ ਆ, ਜਿਸ ਤੋਂ ਬਾਅਦ ਕਿ ਕੋਈ ਵੱਡਾ ਫੈਸਲਾ ਜਿਹੜਾ ਲਿਆ ਜਾ ਸਕਦਾ। ਕਿਸਾਨ ਅੱਜ ਧਰਨਾ ਜਿਹੜਾ ਉਹ ਵੀ ਚੁੱਕ ਸਕਦੇ ਨੇ। ਦੱਸਦੇ ਕਿ ਕੱਲ ਸੀਐਮ ਭਗਵੰਤ ਮਾਨ ਦੇ ਨਾਲ ਇੱਕ ਮੀਟਿੰਗ ਹੋਈ ਸੀ, ਜਿਸ ਤੋਂ ਬਾਅਦ ਕਿ ਕਈ ਮੁੱਦਿਆਂ ਤੇ ਚਰਚਾਵਾਂ ਵੀ ਹੋਈਆਂ ਸੀ ਤੇ ਸਹਿਮਤੀ ਵੀ ਬਣੀ ਸੀ, ਜਿਸ ਤੋਂ ਬਾਅਦ ਕਿ ਅੱਜ ਕਿਸਾਨ ਫਿਰ ਤੋਂ ਇੱਕ ਮੀਟਿੰਗ ਕਰਨਗੇ। ਸਵੇਰੇ 11 ਵਜੇ ਮੀਟਿੰਗ ਆ, ਜਿਸ ਤੋਂ ਬਾਅਦ ਕਿ ਵੱਡਾ ਫੈਸਲਾ ਜਿਹੜਾ ਕੋਈ ਲਿਆ ਜਾ ਸਕਦਾ ਹੈ। ਹੋਰ ਜਾਣਕਾਰੀ ਲਈ ਮੇਰੇ ਨਾਲ ਜੁੜੇ ਨੇ ਮੇਰੇ ਸਹਿਯੋਗੀ ਮਨਜੋਤ। ਮਨਜੋਤ, ਅੱਜ ਕਿਸਾਨਾਂ ਦੇ ਵੱਲੋਂ ਕੀ ਲੱਗਦਾ ਕਿ ਧਰਨਾ ਜਿਹੜਾ ਚੁੱਕ ਲਿਆ ਜਾਵੇਗਾ?
ਜੀ ਬਿਲਕੁਲ, ਅੱਜ ਜਿਹੜੀ ਸੂਬਾ ਕਮੇਟੀ ਦੀ ਬੈਠਕ ਹੈ BKU ਉਗਰਾਹਾਂ ਦੀ, ਉਸ ਤੋਂ ਬਾਅਦ ਹੀ ਪੂਰਾ ਫੈਸਲਾ ਲਿਆ ਜਾ ਸਕਦਾ ਹੈ, ਕਿਉਂਕਿ ਜਦੋਂ ਕੱਲ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੋਂ ਇਲਾਵਾ ਜੇਕਰ ਗੱਲ ਕਰੀਏ ਤਾਂ ਹਰਭਜਨ ਸਿੰਘ ਈਟੀਓ ਸੀਗੇ ਉਸ ਮੌਕੇ ਦੇ ਉੱਪਰ, ਗੁਰਮੀਤ ਸਿੰਘ ਖੁੱਡੀਆਂ ਸੀ, ਹਰਪਾਲ ਸਿੰਘ ਚੀਮਾ ਔਰ ਤਮਾਮ ਪੁਲਿਸ ਜਿਹੜੇ ਸੀਨੀਅਰ ਅਧਿਕਾਰੀ ਸੀ, ਉੱਥੇ ਦੀ ਅਗਵਾਈ ਦੇ ਵਿੱਚ ਬੈਠਕ ਹੋਈ ਹੈ। ਬੈਠਕ ਦੇ ਵਿੱਚ ਕਈ ਮੁੱਦਿਆਂ ਦੇ ਉੱਪਰ ਜਿਹੜੀ ਸਹਿਮਤੀ ਵੀ ਬਣੀ, ਜਿਨ੍ਹਾਂ ਦੇ ਵਿੱਚ ਖੇਤੀ ਨੀਤੀ ਨੂੰ ਲੈ ਕੇ ਜਾਂ ਹੋਰ ਕਈ ਮੁੱਦੇ ਸੀ ਜਿਨ੍ਹਾਂ ਦੇ ਵਿੱਚ ਪਿਛਲੇ ਕਈ ਪਰਚੇ ਹੋਏ, ਵਾਰੰਟ ਜਾਰੀ ਹੋਏ, ਉਹਨਾਂ ਦੇ ਉੱਪਰ ਵੀ ਸਹਿਮਤੀ ਬਣੀ ਹੈ। ਤਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੁਝ ਇਹਦੇ ਵਿੱਚ ਨਿਕਲ ਕੇ ਆਉਂਦਾ ਹੈ। ਔਰ ਕੱਲ ਜਿਹੜੇ ਜੋਗਿੰਦਰ ਸਿੰਘ ਉਗਰਾਹਾਂ ਸੀ, ਉਹਨਾਂ ਨੇ ਕਿਹਾ ਕਿ ਅਸੀਂ ਆਪਣੀ ਸੂਬਾ ਕਮੇਟੀ ਦੇ ਨਾਲ ਬੈਠਕ ਕਰਾਂਗੇ ਮਿਲ ਕੇ ਔਰ ਉਸ ਤੋਂ ਬਾਅਦ ਹੀ ਕੋਈ ਹੱਲ ਨਿਕਲ ਸਕਦਾ ਹੈ। ਹੋ ਸਕਦਾ ਹੈ ਵੀ ਇਹ ਜੇਕਰ ਸੂਬਾ ਪੱਧਰੀ ਜਿਹੜੀ ਕਮੇਟੀ ਹੈ BKUUgraha ਦੀ, ਜੇਕਰ ਉਹ ਸਹਿਮਤੀ ਪ੍ਰਗਟਾਉਂਦੀ ਹੈ ਤਾਂ ਧਰਨਾ ਜਿਹੜਾ ਇੱਥੋਂ ਚੁੱਕਿਆ ਜਾ ਸਕਦਾ ਹੈ, ਕਿਉਂਕਿ 1 ਤੋਂ 5 ਤਰੀਕ ਤੱਕ ਦਾ ਧਰਨਾ ਸੀਗਾ ਔਰ ਉਸ ਦੇ ਨਾਲ ਇਹ ਵੀ ਕਿਹਾ ਗਿਆ ਸੀ ਕਿ 4 ਤਰੀਕ ਦੀ ਜਿਹੜੀ ਬੈਠਕ ਹੈ, ਜੇਕਰ ਉਹ ਕੋਈ ਸਿੱਟਾ ਨਿਕਲਦਾ ਹੈ ਤਾਂ ਇਹ ਧਰਨਾ ਚੁੱਕਿਆ ਜਾ ਸਕਦਾ, ਨਹੀਂ ਤਾਂ ਇਹ ਧਰਨਾ ਪੱਕਾ ਮੋਰਚਾ ਜਿਹੜਾ ਵੀ ਬਣ ਸਕਦਾ ਹੈ। ਕਿਉਂਕਿ ਜਿਹੜੀ ਸੰਯੁਕਤ ਕਿਸਾਨ ਮੋਰਚੇ ਦੀ ਇੱਕ ਮਹਾਪੰਚਾਇਤ ਸੀ, ਉਹ ਇੱਕ ਦਿਨ ਦਾ ਪ੍ਰੋਗਰਾਮ ਸੀ, ਉਹ ਇੱਕ ਦਿਨ ਦੇ ਵਿੱਚ ਮਹਾਪੰਚਾਇਤ ਹੋ ਕੇ ਜਿਹੜਾ ਵਾਪਸ ਨਿਕਲ ਚਲਾ ਗਏ। ਔਰ ਦੂਸਰੇ ਪਾਸੇ BKUUgraha ਦਾ ਜਿਹੜਾ 1 ਤਰੀਕ ਤੋਂ 5 ਤਰੀਕ ਤੱਕ ਦਾ ਧਰਨਾ ਸੀ, ਉਹਦੀ ਅੱਜ ਦੇ ਦਿਨ ਜਿਹੜੀ ਹੈਗੀ ਹੈ ਅਹਿਮ ਮੀਟਿੰਗ ਜਿਹੜੀ ਉਹ ਮੰਨੀ ਜਾ ਸਕਦੀ, ਕਿਉਂਕਿ ਸੂਬਾ ਕਮੇਟੀ ਨੇ ਹੀ ਫੈਸਲਾ ਲੈਣਾ ਹੁੰਦਾ ਕਿ ਅਗਲਾ ਜਿਹੜਾ ਹੈਗਾ ਸਟੈਪ ਕੀ ਲੈਣਾ, ਅਗਲਾ ਕਦਮ ਕੀ ਪੁੱਟਣਾ। ਸੋ ਜਿਹੜੇ ਕੱਲ ਮੰਗਾਂ ਦੇ ਉੱਪਰ ਸਹਿਮਤੀ ਹੋਈ ਹੈ, ਉਹ ਮੰਗਾਂ ਅੱਜ ਪੂਰੀ ਕਮੇਟੀ ਦੇ ਵਿੱਚ ਡਿਸਕਸ ਹੋਣਗੀਆਂ। ਕਮੇਟੀ ਦੇ ਵਿੱਚ ਫੈਸਲਾ ਲਿਆ ਜਾਵੇਗਾ ਕਿ ਅਗਲਾ ਜਿਹੜਾ ਹੈਗਾ ਸਟੈਪ ਕੀ ਲੈਣਾ ਹੈ, ਕਿ ਧਰਨਾ ਚੁੱਕਣਾ ਹੈ ਜਾਂ ਫਿਰ ਧਰਨੇ ਨੂੰ ਅੱਗੇ ਪੱਕੇ ਮੋਰਚੇ ਦਾ ਰੂਪ ਦੇਣਾ ਹੈ। ਜੀ
ਧੰਨਵਾਦ ਮਨਜੋਤ, ਹੋਰ ਜਾਣਕਾਰੀ ਲਈ ਜੁੜੇ ਰਹਾਂਗੇ ਤੁਹਾਡੇ ਨਾਲ। ਇਸੇ ਮੇਰੇ ਸਹਿਯੋਗੀ ਮਨਜੋਤ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿ ਕਿਸਾਨਾਂ ਦੇ ਵੱਲੋਂ ਅੱਜ ਕੋਈ ਵੱਡਾ ਫੈਸਲਾ ਲਿਆ ਜਾ ਸਕਦਾ। ਸਵੇਰੇ 11 ਵਜੇ ਕਿਸਾਨਾਂ ਦੇ ਵੱਲੋਂ ਇੱਕ ਮੀਟਿੰਗ ਕੀਤੀ ਜਾਵੇਗੀ। Chandigarh ਦੇ ਵਿੱਚ ਇਹ ਮੀਟਿੰਗ ਆ ਸਵੇਰੇ 11 ਵਜੇ। ਸੂਬਾ ਉਗਰਾਹਾਂ ਜਥੇਬੰਦੀ ਸੂਬਾ ਕਮੇਟੀ ਦੇ ਵੱਲੋਂ ਇਹ ਮੀਟਿੰਗ ਜਿਹੜੀ ਕੀਤੀ ਜਾਵੇਗੀ ਤੇ ਇਸ ਦੇ ਵਿੱਚ ਫੈਸਲਾ ਲਿਆ ਜਾ ਸਕਦਾ ਹੈ ਕਿ ਸੈਕਟਰ 34 ਦੇ ਵਿੱਚ ਜਿਹੜਾ ਧਰਨਾ ਵਾ ਉਹ ਚੁੱਕ ਲਿਆ ਜਾ ਸਕਦਾ ਹੈ। Chandigarh ਧਰਨੇ ਨੂੰ ਲੈ ਕੇ ਅੱਜ ਕਿਸਾਨਾਂ ਦੇ ਵੱਲੋਂ ਕੋਈ ਵੱਡਾ ਫੈਸਲਾ ਜਿਹੜਾ ਉਹ ਲਿਆ ਜਾ ਸਕਦਾ ਹੈ। ਅੱਜ ਸਵੇਰੇ ਕਿਸਾਨਾਂ ਦੀ ਮੀਟਿੰਗ ਆ ਉਗਰਾਹਾਂ ਜਥੇਬੰਦੀ ਸੂਬਾ ਕਮੇਟੀ ਦੀ, ਸਵੇਰੇ 11 ਵਜੇ ਇਹ ਮੀਟਿੰਗ ਆ, ਜਿਸ ਤੋਂ ਬਾਅਦ ਕਿ ਕੋਈ ਵੱਡਾ ਫੈਸਲਾ ਜਿਹੜਾ ਲਿਆ ਜਾ ਸਕਦਾ। ਕਿਸਾਨ ਅੱਜ ਧਰਨਾ ਜਿਹੜਾ ਉਹ ਵੀ ਚੁੱਕ ਸਕਦੇ ਨੇ। ਦੱਸਦੇ ਕਿ ਕੱਲ ਸੀਐਮ ਭਗਵੰਤ ਮਾਨ ਦੇ ਨਾਲ ਇੱਕ ਮੀਟਿੰਗ ਹੋਈ ਸੀ, ਜਿਸ ਤੋਂ ਬਾਅਦ ਕਿ ਕਈ ਮੁੱਦਿਆਂ ਤੇ ਚਰਚਾਵਾਂ ਵੀ ਹੋਈਆਂ ਸੀ ਤੇ ਸਹਿਮਤੀ ਵੀ ਬਣੀ ਸੀ, ਜਿਸ ਤੋਂ ਬਾਅਦ ਕਿ ਅੱਜ ਕਿਸਾਨ ਫਿਰ ਤੋਂ ਇੱਕ ਮੀਟਿੰਗ ਕਰਨਗੇ। ਸਵੇਰੇ 11 ਵਜੇ ਮੀਟਿੰਗ ਆ, ਜਿਸ ਤੋਂ ਬਾਅਦ ਕਿ ਵੱਡਾ ਫੈਸਲਾ ਜਿਹੜਾ ਕੋਈ ਲਿਆ ਜਾ ਸਕਦਾ ਹੈ। ਹੋਰ ਜਾਣਕਾਰੀ ਲਈ ਮੇਰੇ ਨਾਲ ਜੁੜੇ ਨੇ ਮੇਰੇ ਸਹਿਯੋਗੀ ਮਨਜੋਤ। ਮਨਜੋਤ, ਅੱਜ ਕਿਸਾਨਾਂ ਦੇ ਵੱਲੋਂ ਕੀ ਲੱਗਦਾ ਕਿ ਧਰਨਾ ਜਿਹੜਾ ਚੁੱਕ ਲਿਆ ਜਾਵੇਗਾ?
ਜੀ ਬਿਲਕੁਲ, ਅੱਜ ਜਿਹੜੀ ਸੂਬਾ ਕਮੇਟੀ ਦੀ ਬੈਠਕ ਹੈ BKUUgraha ਦੀ, ਉਸ ਤੋਂ ਬਾਅਦ ਹੀ ਪੂਰਾ ਫੈਸਲਾ ਲਿਆ ਜਾ ਸਕਦਾ, ਕਿਉਂਕਿ ਜਦੋਂ ਕੱਲ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੋਂ ਇਲਾਵਾ ਜੇਕਰ ਗੱਲ ਕਰੀਏ ਤਾਂ ਹਰਭਜਨ ਸਿੰਘ ਈਟੀਓ ਸੀਗੇ ਉਸ ਮੌਕੇ ਦੇ ਉੱਪਰ, ਗੁਰਮੀਤ ਸਿੰਘ ਖੁੱਡੀਆਂ ਸੀ, ਹਰਪਾਲ ਸਿੰਘ ਚੀਮਾ ਔਰ ਤਮਾਮ ਪੁਲਿਸ ਜਿਹੜੇ ਸੀਨੀਅਰ ਅਧਿਕਾਰੀ ਸੀ, ਉੱਥੇ ਦੀ ਅਗਵਾਈ ਦੇ ਵਿੱਚ ਬੈਠਕ ਹੋਈ ਹੈ। ਬੈਠਕ ਦੇ ਵਿੱਚ ਕਈ ਮੁੱਦਿਆਂ ਦੇ ਉੱਪਰ ਜਿਹੜੀ ਸਹਿਮਤੀ ਵੀ ਬਣੀ, ਜਿਨ੍ਹਾਂ ਦੇ ਵਿੱਚ ਖੇਤੀ ਨੀਤੀ ਨੂੰ ਲੈ ਕੇ ਜਾਂ ਹੋਰ ਕਈ ਮੁੱਦੇ ਸੀ ਜਿਨ੍ਹਾਂ ਦੇ ਵਿੱਚ ਪਿਛਲੇ ਕਈ ਪਰਚੇ ਹੋਏ, ਵਾਰੰਟ ਜਾਰੀ ਹੋਏ, ਉਹਨਾਂ ਦੇ ਉੱਪਰ ਵੀ ਸਹਿਮਤੀ ਬਣੀ ਹੈ। ਤਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੁਝ ਇਹਦੇ ਵਿੱਚ ਨਿਕਲ ਕੇ ਆਉਂਦਾ ਹੈ। ਔਰ ਕੱਲ ਜਿਹੜੇ ਜੋਗਿੰਦਰ ਸਿੰਘ ਉਗਰਾਹਾਂ ਸੀ, ਉਹਨਾਂ ਨੇ ਕਿਹਾ ਕਿ ਅਸੀਂ ਆਪਣੀ ਸੂਬਾ ਕਮੇਟੀ ਦੇ ਨਾਲ ਬੈਠਕ ਕਰਾਂਗੇ ਮਿਲ ਕੇ ਔਰ ਉਸ ਤੋਂ ਬਾਅਦ ਹੀ ਕੋਈ ਹੱਲ ਨਿਕਲ ਸਕਦਾ ਹੈ। ਹੋ ਸਕਦਾ ਹੈ ਵੀ ਇਹ ਜੇਕਰ ਸੂਬਾ ਪੱਧਰੀ ਜਿਹੜੀ ਕਮੇਟੀ ਹੈ BKU ਉਗਰਾਹਾਂ ਦੀ, ਜੇਕਰ ਉਹ ਸਹਿਮਤੀ ਪ੍ਰਗਟਾਉਂਦੀ ਹੈ ਤਾਂ ਧਰਨਾ ਜਿਹੜਾ ਇੱਥੋਂ ਚੁੱਕਿਆ ਜਾ ਸਕਦਾ ਹੈ, ਕਿਉਂਕਿ 1 ਤੋਂ 5 ਤਰੀਕ ਤੱਕ ਦਾ ਧਰਨਾ ਸੀਗਾ ਔਰ ਉਸ ਦੇ ਨਾਲ ਇਹ ਵੀ ਕਿਹਾ ਗਿਆ ਸੀ ਕਿ 4 ਤਰੀਕ ਦੀ ਜਿਹੜੀ ਬੈਠਕ ਹੈ, ਜੇਕਰ ਉਹ ਕੋਈ ਸਿੱਟਾ ਨਿਕਲਦਾ ਹੈ ਤਾਂ ਇਹ ਧਰਨਾ ਚੁੱਕਿਆ ਜਾ ਸਕਦਾ, ਨਹੀਂ ਤਾਂ ਇਹ ਧਰਨਾ ਪੱਕਾ ਮੋਰਚਾ ਜਿਹੜਾ ਵੀ ਬਣ ਸਕਦਾ ਹੈ। ਕਿਉਂਕਿ ਜਿਹੜੀ ਸੰਯੁਕਤ ਕਿਸਾਨ ਮੋਰਚੇ ਦੀ ਇੱਕ ਮਹਾਪੰਚਾਇਤ ਸੀ, ਉਹ ਇੱਕ ਦਿਨ ਦਾ ਪ੍ਰੋਗਰਾਮ ਸੀ, ਉਹ ਇੱਕ ਦਿਨ ਦੇ ਵਿੱਚ ਮਹਾਪੰਚਾਇਤ ਹੋ ਕੇ ਜਿਹੜਾ ਵਾਪਸ ਨਿਕਲ ਚਲਾ ਗਏ। ਔਰ ਦੂਸਰੇ ਪਾਸੇ BKU ਉਗਰਾਹਾਂ ਦਾ ਜਿਹੜਾ 1 ਤਰੀਕ ਤੋਂ 5 ਤਰੀਕ ਤੱਕ ਦਾ ਧਰਨਾ ਸੀ, ਉਹਦੀ ਅੱਜ ਦੇ ਦਿਨ ਜਿਹੜੀ ਹੈਗੀ ਹੈ ਅਹਿਮ ਮੀਟਿੰਗ ਜਿਹੜੀ ਉਹ ਮੰਨੀ ਜਾ ਸਕਦੀ, ਕਿਉਂਕਿ ਸੂਬਾ ਕਮੇਟੀ ਨੇ ਹੀ ਫੈਸਲਾ ਲੈਣਾ ਹੁੰਦਾ ਕਿ ਅਗਲਾ ਜਿਹੜਾ ਹੈਗਾ ਸਟੈਪ ਕੀ ਲੈਣਾ, ਅਗਲਾ ਕਦਮ ਕੀ ਪੁੱਟਣਾ। ਸੋ ਜਿਹੜੇ ਕੱਲ ਮੰਗਾਂ ਦੇ ਉੱਪਰ ਸਹਿਮਤੀ ਹੋਈ ਹੈ, ਉਹ ਮੰਗਾਂ ਅੱਜ ਪੂਰੀ ਕਮੇਟੀ ਦੇ ਵਿੱਚ ਡਿਸਕਸ ਹੋਣਗੀਆਂ। ਕਮੇਟੀ ਦੇ ਵਿੱਚ ਫੈਸਲਾ ਲਿਆ ਜਾਵੇਗਾ ਕਿ ਅਗਲਾ ਜਿਹੜਾ ਹੈਗਾ ਸਟੈਪ ਕੀ ਲੈਣਾ ਹੈ, ਕਿ ਧਰਨਾ ਚੁੱਕਣਾ ਹੈ ਜਾਂ ਫਿਰ ਧਰਨੇ ਨੂੰ ਅੱਗੇ ਪੱਕੇ ਮੋਰਚੇ ਦਾ ਰੂਪ ਦੇਣਾ ਹੈ। ਜੀ
ਧੰਨਵਾਦ ਮਨਜੋਤ, ਹੋਰ ਜਾਣਕਾਰੀ ਲਈ ਜੁੜੇ ਰਹਾਂਗੇ ਤੁਹਾਡੇ ਨਾਲ। ਇਸੇ ਮੇਰੇ ਸਹਿਯੋਗੀ ਮਨਜੋਤ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿ ਕਿਸਾਨਾਂ ਦੇ ਵੱਲੋਂ ਅੱਜ ਕੋਈ ਵੱਡਾ ਫੈਸਲਾ ਲਿਆ ਜਾ ਸਕਦਾ। ਸਵੇਰੇ 11 ਵਜੇ ਕਿਸਾਨਾਂ ਦੇ ਵੱਲੋਂ ਇੱਕ ਮੀਟਿੰਗ ਕੀਤੀ ਜਾਵੇਗੀ। Chandigarh ਦੇ ਵਿੱਚ ਇਹ ਮੀਟਿੰਗ ਆ। ਸਵੇਰੇ 11 ਵਜੇ ਸੂਬਾ ਉਗਰਾਹਾਂ ਜਥੇਬੰਦੀ ਸੂਬਾ ਕਮੇਟੀ ਦੇ ਵੱਲੋਂ ਇਹ ਮੀਟਿੰਗ ਜਿਹੜੀ ਕੀਤੀ ਜਾਵੇਗੀ ਤੇ ਇਸ ਦੇ ਵਿੱਚ ਫੈਸਲਾ ਲਿਆ ਜਾ ਸਕਦਾ ਹੈ ਕਿ ਸੈਕਟਰ 34 ਦੇ ਵਿੱਚ ਜਿਹੜਾ ਧਰਨਾ ਵਾ ਉਹ ਚੁੱਕ ਲਿਆ ਜਾ ਸਕਦਾ ਹੈ। Chandigarh ਧਰਨੇ ਨੂੰ ਲੈ ਕੇ ਅੱਜ ਕਿਸਾਨਾਂ ਦੇ ਵੱਲੋਂ ਕੋਈ ਵੱਡਾ ਫੈਸਲਾ ਜਿਹੜਾ ਉਹ ਲਿਆ ਜਾ ਸਕਦਾ ਹੈ। ਅੱਜ ਸਵੇਰੇ ਕਿਸਾਨਾਂ ਦੀ ਮੀਟਿੰਗ ਆ। ਉਗਰਾਹਾਂ ਜਥੇਬੰਦੀ ਸੂਬਾ ਕਮੇਟੀ ਦੀ ਸਵੇਰੇ 11 ਵਜੇ ਇਹ ਮੀਟਿੰਗ ਆ, ਜਿਸ ਤੋਂ ਬਾਅਦ ਕਿ ਕੋਈ ਵੱਡਾ ਫੈਸਲਾ ਜਿਹੜਾ ਲਿਆ ਜਾ ਸਕਦਾ। ਕਿਸਾਨ ਅੱਜ ਧਰਨਾ ਜਿਹੜਾ ਉਹ ਵੀ ਚੁੱਕ ਸਕਦੇ ਨੇ। ਦੱਸਦੇ ਕਿ ਕੱਲ ਸੀਐਮ ਭਗਵੰਤ ਮਾਨ ਦੇ ਨਾਲ ਇੱਕ ਮੀਟਿੰਗ ਹੋਈ ਸੀ, ਜਿਸ ਤੋਂ ਬਾਅਦ ਕਿ ਕਈ ਮੁੱਦਿਆਂ ਤੇ ਚਰਚਾਵਾਂ ਵੀ ਹੋਈਆਂ ਸੀ ਤੇ ਸਹਿਮਤੀ ਵੀ ਬਣੀ ਸੀ, ਜਿਸ ਤੋਂ ਬਾਅਦ ਕਿ ਅੱਜ ਕਿਸਾਨ ਫਿਰ ਤੋਂ ਇੱਕ ਮੀਟਿੰਗ ਕਰਨਗੇ। ਸਵੇਰੇ 11 ਵਜੇ ਮੀਟਿੰਗ ਆ, ਜਿਸ ਤੋਂ ਬਾਅਦ ਕਿ ਵੱਡਾ ਫੈਸਲਾ ਜਿਹੜਾ ਕੋਈ ਲਿਆ ਜਾ ਸਕਦਾ ਹੈ। ਹੋਰ ਜਾਣਕਾਰੀ ਲਈ ਮੇਰੇ ਨਾਲ ਜੁੜੇ ਨੇ ਮੇਰੇ ਸਹਿਯੋਗੀ ਮਨਜੋਤ। ਮਨਜੋਤ, ਅੱਜ ਕਿਸਾਨਾਂ ਦੇ ਵੱਲੋਂ ਕੀ ਲੱਗਦਾ ਕਿ ਧਰਨਾ ਜਿਹੜਾ ਚੁੱਕ ਲਿਆ ਜਾਵੇਗਾ?
ਜੀ ਬਿਲਕੁਲ, ਅੱਜ ਜਿਹੜੀ ਸੂਬਾ ਕਮੇਟੀ ਦੀ ਬੈਠਕ ਹੈ BKU ਉਗਰਾਹਾਂ ਦੀ, ਉਸ ਤੋਂ ਬਾਅਦ ਹੀ ਪੂਰਾ ਫੈਸਲਾ ਲਿਆ ਜਾ ਸਕਦਾ, ਕਿਉਂਕਿ ਜਦੋਂ ਕੱਲ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੋਂ ਇਲਾਵਾ ਜੇਕਰ ਗੱਲ ਕਰੀਏ ਤਾਂ ਹਰਭਜਨ ਸਿੰਘ ਈਟੀਓ ਸੀਗੇ ਉਸ ਮੌਕੇ ਦੇ ਉੱਪਰ, ਗੁਰਮੀਤ ਸਿੰਘ ਖੁੱਡੀਆਂ ਸੀ, ਹਰਪਾਲ ਸਿੰਘ ਚੀਮਾ ਔਰ ਤਮਾਮ ਪੁਲਿਸ ਜਿਹੜੇ ਸੀਨੀਅਰ ਅਧਿਕਾਰੀ ਸੀ, ਉੱਥੇ ਦੀ ਅਗਵਾਈ ਦੇ ਵਿੱਚ ਬੈਠਕ ਹੋਈ ਹੈ। ਬੈਠਕ ਦੇ ਵਿੱਚ ਕਈ ਮੁੱਦਿਆਂ ਦੇ ਉੱਪਰ ਜਿਹੜੀ ਸਹਿਮਤੀ ਵੀ ਬਣੀ, ਜਿਨ੍ਹਾਂ ਦੇ ਵਿੱਚ ਖੇਤੀ ਨੀਤੀ ਨੂੰ ਲੈ ਕੇ ਜਾਂ ਹੋਰ ਕਈ ਮੁੱਦੇ ਸੀ ਜਿਨ੍ਹਾਂ ਦੇ ਵਿੱਚ ਪਿਛਲੇ ਕਈ ਪਰਚੇ ਹੋਏ, ਵਾਰੰਟ ਜਾਰੀ ਹੋਏ, ਉਹਨਾਂ ਦੇ ਉੱਪਰ ਵੀ ਸਹਿਮਤੀ ਬਣੀ ਹੈ। ਤਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੁਝ ਇਹਦੇ ਵਿੱਚ ਨਿਕਲ ਕੇ ਆਉਂਦਾ ਹੈ। ਔਰ ਕੱਲ ਜਿਹੜੇ ਜੋਗਿੰਦਰ ਸਿੰਘ ਉਗਰਾਹਾਂ ਸੀ, ਉਹਨਾਂ ਨੇ ਕਿਹਾ ਕਿ ਅਸੀਂ ਆਪਣੀ ਸੂਬਾ ਕਮੇਟੀ ਦੇ ਨਾਲ ਬੈਠਕ ਕਰਾਂਗੇ ਮਿਲ ਕੇ ਔਰ ਉਸ ਤੋਂ ਬਾਅਦ ਹੀ ਕੋਈ ਹੱਲ ਨਿਕਲ ਸਕਦਾ ਹੈ। ਹੋ ਸਕਦਾ ਹੈ ਵੀ ਇਹ ਜੇਕਰ ਸੂਬਾ ਪੱਧਰੀ ਜਿਹੜੀ ਕਮੇਟੀ ਹੈ BKU ਉਗਰਾਹਾਂ ਦੀ, ਜੇਕਰ ਉਹ ਸਹਿਮਤੀ ਪ੍ਰਗਟਾਉਂਦੀ ਹੈ ਤਾਂ ਧਰਨਾ ਜਿਹੜਾ ਇੱਥੋਂ ਚੁੱਕਿਆ ਜਾ ਸਕਦਾ ਹੈ, ਕਿਉਂਕਿ 1 ਤੋਂ 5 ਤਰੀਕ ਤੱਕ ਦਾ ਧਰਨਾ ਸੀਗਾ ਔਰ ਉਸ ਦੇ ਨਾਲ ਇਹ ਵੀ ਕਿਹਾ ਗਿਆ ਸੀ ਕਿ 4 ਤਰੀਕ ਦੀ ਜਿਹੜੀ ਬੈਠਕ ਹੈ, ਜੇਕਰ ਉਹ ਕੋਈ ਸਿੱਟਾ ਨਿਕਲਦਾ ਹੈ ਤਾਂ ਇਹ ਧਰਨਾ ਚੁੱਕਿਆ ਜਾ ਸਕਦਾ, ਨਹੀਂ ਤਾਂ ਇਹ ਧਰਨਾ ਪੱਕਾ ਮੋਰਚਾ ਜਿਹੜਾ ਵੀ ਬਣ ਸਕਦਾ ਹੈ, ਕਿਉਂਕਿ ਜਿਹੜੀ ਸੰਯੁਕਤ ਕਿਸਾਨ ਮੋਰਚੇ ਦੀ ਇੱਕ ਮਹਾਪੰਚਾਇਤ ਸੀ, ਉਹ ਇੱਕ ਦਿਨ ਦਾ ਪ੍ਰੋਗਰਾਮ ਸੀ, ਉਹ ਇੱਕ ਦਿਨ ਦੇ ਵਿੱਚ ਮਹਾਪੰਚਾਇਤ ਹੋ ਕੇ ਜਿਹੜਾ ਵਾਪਸ ਨਿਕਲ ਚਲਾ ਗਏ। ਔਰ ਦੂਸਰੇ ਪਾਸੇ BKU ਉਗਰਾਹਾਂ ਦਾ ਜਿਹੜਾ 1 ਤਰੀਕ ਤੋਂ 5 ਤਰੀਕ ਤੱਕ ਦਾ ਧਰਨਾ ਸੀ, ਉਹਦੀ ਅੱਜ ਦੇ ਦਿਨ ਜਿਹੜੀ ਹੈਗੀ ਹੈ ਅਹਿਮ ਮੀਟਿੰਗ ਜਿਹੜੀ ਉਹ ਮੰਨੀ ਜਾ ਸਕਦੀ, ਕਿਉਂਕਿ ਸੂਬਾ ਕਮੇਟੀ ਨੇ ਹੀ ਫੈਸਲਾ ਲੈਣਾ ਹੁੰਦਾ ਹੈ ਕਿ ਅਗਲਾ ਜਿਹੜਾ ਹੈਗਾ ਸਟੈਪ ਕੀ ਲੈਣਾ ਹੈ, ਅਗਲਾ ਕਦਮ ਕੀ ਪੁੱਟਣਾ ਹੈ। ਸੋ ਜਿਹੜੇ ਕੱਲ ਮੰਗਾਂ ਦੇ ਉੱਪਰ ਸਹਿਮਤੀ ਹੋਈ ਹੈ, ਉਹ ਮੰਗਾਂ ਅੱਜ ਪੂਰੀ ਕਮੇਟੀ ਦੇ ਵਿੱਚ ਡਿਸਕਸ ਹੋਣਗੀਆਂ। ਕਮੇਟੀ ਦੇ ਵਿੱਚ ਫੈਸਲਾ ਲਿਆ ਜਾਵੇਗਾ ਕਿ ਅਗਲਾ ਜਿਹੜਾ ਹੈਗਾ ਸਟੈਪ ਕੀ ਲੈਣਾ ਹੈ, ਕਿ ਧਰਨਾ ਚੁੱਕਣਾ ਹੈ ਜਾਂ ਫਿਰ ਧਰਨੇ ਨੂੰ ਅੱਗੇ ਪੱਕੇ ਮੋਰਚੇ ਦਾ ਰੂਪ ਦੇਣਾ ਹੈ। ਜੀ।
ਧੰਨਵਾਦ ਮਨਜੋਤ, ਹੋਰ ਜਾਣਕਾਰੀ ਲਈ ਜੁੜੇ ਰਹਾਂਗੇ ਤੁਹਾਡੇ ਨਾਲ। ਇਸੇ ਮੇਰੇ ਸਹਿਯੋਗੀ ਮਨਜੋਤ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿ ਕਿਸਾਨਾਂ ਦੇ ਵੱਲੋਂ ਅੱਜ ਕੋਈ ਵੱਡਾ ਫੈਸਲਾ ਲਿਆ ਜਾ ਸਕਦਾ। ਸਵੇਰੇ 11 ਵਜੇ ਕਿਸਾਨਾਂ ਦੇ ਵੱਲੋਂ ਇੱਕ ਮੀਟਿੰਗ ਕੀਤੀ ਜਾਵੇਗੀ। Chandigarh ਦੇ ਵਿੱਚ ਇਹ ਮੀਟਿੰਗ ਆ। ਸਵੇਰੇ 11 ਵਜੇ ਸੂਬਾ ਉਗਰਾਹਾਂ ਜਥੇਬੰਦੀ ਸੂਬਾ ਕਮੇਟੀ ਦੇ ਵੱਲੋਂ ਇਹ ਮੀਟਿੰਗ ਜਿਹੜੀ ਕੀਤੀ ਜਾਵੇਗੀ ਤੇ ਇਸ ਦੇ ਵਿੱਚ ਫੈਸਲਾ ਲਿਆ ਜਾ ਸਕਦਾ ਹੈ ਕਿ ਸੈਕਟਰ 34 ਦੇ ਵਿੱਚ ਜਿਹੜਾ ਧਰਨਾ ਵਾ ਉਹ ਚੁੱਕ ਲਿਆ ਜਾ ਸਕਦਾ ਹੈ। Chandigarh ਧਰਨੇ ਨੂੰ ਲੈ ਕੇ ਅੱਜ ਕਿਸਾਨਾਂ ਦੇ ਵੱਲੋਂ ਕੋਈ ਵੱਡਾ ਫੈਸਲਾ ਜਿਹੜਾ ਉਹ ਲਿਆ ਜਾ ਸਕਦਾ ਹੈ। ਅੱਜ ਸਵੇਰੇ ਕਿਸਾਨਾਂ ਦੀ ਮੀਟਿੰਗ ਆ। ਉਗਰਾਹਾਂ ਜਥੇਬੰਦੀ ਸੂਬਾ ਕਮੇਟੀ ਦੀ ਸਵੇਰੇ 11 ਵਜੇ ਇਹ ਮੀਟਿੰਗ ਆ, ਜਿਸ ਤੋਂ ਬਾਅਦ ਕਿ ਕੋਈ ਵੱਡਾ ਫੈਸਲਾ ਜਿਹੜਾ ਲਿਆ ਜਾ ਸਕਦਾ। ਕਿਸਾਨ ਅੱਜ ਧਰਨਾ ਜਿਹੜਾ ਉਹ ਵੀ ਚੁੱਕ ਸਕਦੇ ਨੇ। ਦੱਸਦੇ ਕਿ ਕੱਲ ਸੀਐਮ ਭਗਵੰਤ ਮਾਨ ਦੇ ਨਾਲ ਇੱਕ ਮੀਟਿੰਗ ਹੋਈ ਸੀ, ਜਿਸ ਤੋਂ ਬਾਅਦ ਕਿ ਕਈ ਮੁੱਦਿਆਂ ਤੇ ਚਰਚਾਵਾਂ ਵੀ ਹੋਈਆਂ ਸੀ ਤੇ ਸਹਿਮਤੀ ਵੀ ਬਣੀ ਸੀ, ਜਿਸ ਤੋਂ ਬਾਅਦ ਕਿ ਅੱਜ ਕਿਸਾਨ ਫਿਰ ਤੋਂ ਇੱਕ ਮੀਟਿੰਗ ਕਰਨਗੇ। ਸਵੇਰੇ 11 ਵਜੇ ਮੀਟਿੰਗ ਆ, ਜਿਸ ਤੋਂ ਬਾਅਦ ਕਿ ਵੱਡਾ ਫੈਸਲਾ ਜਿਹੜਾ ਕੋਈ ਲਿਆ ਜਾ ਸਕਦਾ ਹੈ। ਹੋਰ ਜਾਣਕਾਰੀ ਲਈ ਮੇਰੇ ਨਾਲ ਜੁੜੇ ਨੇ ਮੇਰੇ ਸਹਿਯੋਗੀ ਮਨਜੋਤ। ਮਨਜੋਤ, ਅੱਜ ਕਿਸਾਨਾਂ ਦੇ ਵੱਲੋਂ ਕੀ ਲੱਗਦਾ ਕਿ ਧਰਨਾ ਜਿਹੜਾ ਚੁੱਕ ਲਿਆ ਜਾਵੇਗਾ?
ਜੀ ਬਿਲਕੁਲ, ਅੱਜ ਜਿਹੜੀ ਸੂਬਾ ਕਮੇਟੀ ਦੀ ਬੈਠਕ ਹੈ BKU ਉਗਰਾਹਾਂ ਦੀ, ਉਸ ਤੋਂ ਬਾਅਦ ਹੀ ਪੂਰਾ ਫੈਸਲਾ ਲਿਆ ਜਾ ਸਕਦਾ, ਕਿਉਂਕਿ ਜਦੋਂ ਕੱਲ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੋਂ ਇਲਾਵਾ ਜੇਕਰ ਗੱਲ ਕਰੀਏ ਤਾਂ ਹਰਭਜਨ ਸਿੰਘ ਈਟੀਓ ਸੀਗੇ ਉਸ ਮੌਕੇ ਦੇ ਉੱਪਰ, ਗੁਰਮੀਤ ਸਿੰਘ ਖੁੱਡੀਆਂ ਸੀ, ਹਰਪਾਲ ਸਿੰਘ ਚੀਮਾ ਔਰ ਤਮਾਮ ਪੁਲਿਸ ਜਿਹੜੇ ਸੀਨੀਅਰ ਅਧਿਕਾਰੀ ਸੀ, ਉੱਥੇ ਦੀ ਅਗਵਾਈ ਦੇ ਵਿੱਚ ਬੈਠਕ ਹੋਈ ਹੈ। ਬੈਠਕ ਦੇ ਵਿੱਚ ਕਈ ਮੁੱਦਿਆਂ ਦੇ ਉੱਪਰ ਜਿਹੜੀ ਸਹਿਮਤੀ ਵੀ ਬਣੀ, ਜਿਨ੍ਹਾਂ ਦੇ ਵਿੱਚ ਖੇਤੀ ਨੀਤੀ ਨੂੰ ਲੈ ਕੇ ਜਾਂ ਹੋਰ ਕਈ ਮੁੱਦੇ ਸੀ ਜਿਨ੍ਹਾਂ ਦੇ ਵਿੱਚ ਪਿਛਲੇ ਕਈ ਪਰਚੇ ਹੋਏ, ਵਾਰੰਟ ਜਾਰੀ ਹੋਏ, ਉਹਨਾਂ ਦੇ ਉੱਪਰ ਵੀ ਸਹਿਮਤੀ ਬਣੀ ਹੈ। ਤਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੁਝ ਇਹਦੇ ਵਿੱਚ ਨਿਕਲ ਕੇ ਆਉਂਦਾ ਹੈ। ਔਰ ਕੱਲ ਜਿਹੜੇ ਜੋਗਿੰਦਰ ਸਿੰਘ ਉਗਰਾਹਾਂ ਸੀ, ਉਹਨਾਂ ਨੇ ਕਿਹਾ ਕਿ ਅਸੀਂ ਆਪਣੀ ਸੂਬਾ ਕਮੇਟੀ ਦੇ ਨਾਲ ਬੈਠਕ ਕਰਾਂਗੇ ਮਿਲ ਕੇ ਔਰ ਉਸ ਤੋਂ ਬਾਅਦ ਹੀ ਕੋਈ ਹੱਲ ਨਿਕਲ ਸਕਦਾ ਹੈ। ਹੋ ਸਕਦਾ ਹੈ ਵੀ ਇਹ ਜੇਕਰ ਸੂਬਾ ਪੱਧਰੀ ਜਿਹੜੀ ਕਮੇਟੀ ਹੈ BKU ਉਗਰਾਹਾਂ ਦੀ, ਜੇਕਰ ਉਹ ਸਹਿਮਤੀ ਪ੍ਰਗਟਾਉਂਦੀ ਹੈ ਤਾਂ ਧਰਨਾ ਜਿਹੜਾ ਇੱਥੋਂ ਚੁੱਕਿਆ ਜਾ ਸਕਦਾ ਹੈ, ਕਿਉਂਕਿ 1 ਤੋਂ 5 ਤਰੀਕ ਤੱਕ ਦਾ ਧਰਨਾ ਸੀਗਾ ਔਰ ਉਸ ਦੇ ਨਾਲ ਇਹ ਵੀ ਕਿਹਾ ਗਿਆ ਸੀ ਕਿ 4 ਤਰੀਕ ਦੀ ਜਿਹੜੀ ਬੈਠਕ ਹੈ, ਜੇਕਰ ਉਹ ਕੋਈ ਸਿੱਟਾ ਨਿਕਲਦਾ ਹੈ ਤਾਂ ਇਹ ਧਰਨਾ ਚੁੱਕਿਆ ਜਾ ਸਕਦਾ, ਨਹੀਂ ਤਾਂ ਇਹ ਧਰਨਾ ਪੱਕਾ ਮੋਰਚਾ ਜਿਹੜਾ ਵੀ ਬਣ ਸਕਦਾ ਹੈ, ਕਿਉਂਕਿ ਜਿਹੜੀ ਸੰਯੁਕਤ ਕਿਸਾਨ ਮੋਰਚੇ ਦੀ ਇੱਕ ਮਹਾਪੰਚਾਇਤ ਸੀ, ਉਹ ਇੱਕ ਦਿਨ ਦਾ ਪ੍ਰੋਗਰਾਮ ਸੀ, ਉਹ ਇੱਕ ਦਿਨ ਦੇ ਵਿੱਚ ਮਹਾਪੰਚਾਇਤ ਹੋ ਕੇ ਜਿਹੜਾ ਵਾਪਸ ਨਿਕਲ ਚਲਾ ਗਏ। ਔਰ ਦੂਸਰੇ ਪਾਸੇ BKU ਉਗਰਾਹਾਂ ਦਾ ਜਿਹੜਾ 1 ਤਰੀਕ ਤੋਂ 5 ਤਰੀਕ ਤੱਕ ਦਾ ਧਰਨਾ ਸੀ, ਉਹਦੀ ਅੱਜ ਦੇ ਦਿਨ ਜਿਹੜੀ ਹੈਗੀ ਹੈ ਅਹਿਮ ਮੀਟਿੰਗ ਜਿਹੜੀ ਉਹ ਮੰਨੀ ਜਾ ਸਕਦੀ, ਕਿਉਂਕਿ ਸੂਬਾ ਕਮੇਟੀ ਨੇ ਹੀ ਫੈਸਲਾ ਲੈਣਾ ਹੁੰਦਾ ਕਿ ਅਗਲਾ ਜਿਹੜਾ ਹੈਗਾ ਸਟੈਪ ਕੀ ਲੈਣਾ, ਅਗਲਾ ਕਦਮ ਕੀ ਪੁੱਟਣਾ। ਸੋ ਜਿਹੜੇ ਕੱਲ ਮੰਗਾਂ ਦੇ ਉੱਪਰ ਸਹਿਮਤੀ ਹੋਈ ਹੈ, ਉਹ ਮੰਗਾਂ ਅੱਜ ਪੂਰੀ ਕਮੇਟੀ ਦੇ ਵਿੱਚ ਡਿਸਕਸ ਹੋਣਗੀਆਂ। ਕਮੇਟੀ ਦੇ ਵਿੱਚ ਫੈਸਲਾ ਲਿਆ ਜਾਵੇਗਾ ਕਿ ਅਗਲਾ ਜਿਹੜਾ ਹੈਗਾ ਸਟੈਪ ਕੀ ਲੈਣਾ ਹੈ, ਕਿ ਧਰਨਾ ਚੁੱਕਣਾ ਹੈ ਜਾਂ ਫਿਰ ਧਰਨੇ ਨੂੰ ਅੱਗੇ ਪੱਕੇ ਮੋਰਚੇ ਦਾ ਰੂਪ ਦੇਣਾ ਹੈ। ਜੀ
ਧੰਨਵਾਦ ਮਨਜੋਤ, ਹੋਰ ਜਾਣਕਾਰੀ ਲਈ ਜੁੜੇ ਰਹਾਂਗੇ ਤੁਹਾਡੇ ਨਾਲ। ਇਸੇ ਮੇਰੇ ਸਹਿਯੋਗੀ ਮਨਜੋਤ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿ ਕਿਸਾਨਾਂ ਦੇ ਵੱਲੋਂ ਅੱਜ ਕੋਈ ਵੱਡਾ ਫੈਸਲਾ ਲਿਆ ਜਾ ਸਕਦਾ। ਸਵੇਰੇ 11 ਵਜੇ ਕਿਸਾਨਾਂ ਦੇ ਵੱਲੋਂ ਇੱਕ ਮੀਟਿੰਗ ਕੀਤੀ ਜਾਵੇਗੀ। Chandigarh ਦੇ ਵਿੱਚ ਇਹ ਮੀਟਿੰਗ ਆ। ਸਵੇਰੇ 11 ਵਜੇ ਸੂਬਾ ਉਗਰਾਹਾਂ ਜਥੇਬੰਦੀ ਸੂਬਾ ਕਮੇਟੀ ਦੇ ਵੱਲੋਂ ਇਹ ਮੀਟਿੰਗ ਜਿਹੜੀ ਕੀਤੀ ਜਾਵੇਗੀ ਤੇ ਇਸ ਦੇ ਵਿੱਚ ਫੈਸਲਾ ਲਿਆ ਜਾ ਸਕਦਾ ਹੈ ਕਿ ਸੈਕਟਰ 34 ਦੇ ਵਿੱਚ ਜਿਹੜਾ ਧਰਨਾ ਵਾ ਉਹ ਚੁੱਕ ਲਿਆ ਜਾ ਸਕਦਾ ਹੈ। Chandigarh ਧਰਨੇ ਨੂੰ ਲੈ ਕੇ ਅੱਜ ਕਿਸਾਨਾਂ ਦੇ ਵੱਲੋਂ ਕੋਈ ਵੱਡਾ ਫੈਸਲਾ ਜਿਹੜਾ ਉਹ ਲਿਆ ਜਾ ਸਕਦਾ ਹੈ। ਅੱਜ ਸਵੇਰੇ ਕਿਸਾਨਾਂ ਦੀ ਮੀਟਿੰਗ ਆ। ਉਗਰਾਹਾਂ ਜਥੇਬੰਦੀ ਸੂਬਾ ਕਮੇਟੀ ਦੀ ਸਵੇਰੇ 11 ਵਜੇ ਇਹ ਮੀਟਿੰਗ ਆ, ਜਿਸ ਤੋਂ ਬਾਅਦ ਕਿ ਕੋਈ ਵੱਡਾ ਫੈਸਲਾ ਜਿਹੜਾ ਲਿਆ ਜਾ ਸਕਦਾ। ਕਿਸਾਨ ਅੱਜ ਧਰਨਾ ਜਿਹੜਾ ਉਹ ਵੀ ਚੁੱਕ ਸਕਦੇ ਨੇ। ਦੱਸਦੇ ਕਿ ਕੱਲ੍ਹ ਸੀਐਮ ਭਗਵੰਤ ਮਾਨ ਦੇ ਨਾਲ ਇੱਕ ਮੀਟਿੰਗ ਹੋਈ ਸੀ, ਜਿਸ ਤੋਂ ਬਾਅਦ ਕਿ ਕਈ ਮੁੱਦਿਆਂ ਤੇ ਚਰਚਾਵਾਂ ਵੀ ਹੋਈਆਂ ਸੀ ਤੇ ਸਹਿਮਤੀ ਵੀ ਬਣੀ ਸੀ, ਜਿਸ ਤੋਂ ਬਾਅਦ ਕਿ ਅੱਜ ਕਿਸਾਨ ਫਿਰ ਤੋਂ ਇੱਕ ਮੀਟਿੰਗ ਕਰਨਗੇ। ਸਵੇਰੇ 11 ਵਜੇ ਮੀਟਿੰਗ ਆ, ਜਿਸ ਤੋਂ ਬਾਅਦ ਕਿ ਵੱਡਾ ਫੈਸਲਾ ਜਿਹੜਾ ਕੋਈ ਲਿਆ ਜਾ ਸਕਦਾ ਹੈ। ਹੋਰ ਜਾਣਕਾਰੀ ਲਈ ਮੇਰੇ ਨਾਲ ਜੁੜੇ ਨੇ ਮੇਰੇ ਸਹਿਯੋਗੀ ਮਨਜੋਤ। ਮਨਜੋਤ, ਅੱਜ ਕਿਸਾਨਾਂ ਦੇ ਵੱਲੋਂ ਕੀ ਲੱਗਦਾ ਕਿ ਧਰਨਾ ਜਿਹੜਾ ਚੁੱਕ ਲਿਆ ਜਾਵੇਗਾ?
ਜੀ ਬਿਲਕੁਲ, ਅੱਜ ਜਿਹੜੀ ਸੂਬਾ ਕਮੇਟੀ ਦੀ ਬੈਠਕ ਹੈ BKU ਉਗਰਾਹਾਂ ਦੀ, ਉਸ ਤੋਂ ਬਾਅਦ ਹੀ ਪੂਰਾ ਫੈਸਲਾ ਲਿਆ ਜਾ ਸਕਦਾ, ਕਿਉਂਕਿ ਜਦੋਂ ਕੱਲ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੋਂ ਇਲਾਵਾ ਜੇਕਰ ਗੱਲ ਕਰੀਏ ਤਾਂ ਹਰਭਜਨ ਸਿੰਘ ਈਟੀਓ ਸੀਗੇ ਉਸ ਮੌਕੇ ਦੇ ਉੱਪਰ, ਗੁਰਮੀਤ ਸਿੰਘ ਖੁੱਡੀਆਂ ਸੀ, ਹਰਪਾਲ ਸਿੰਘ ਚੀਮਾ ਔਰ ਤਮਾਮ ਪੁਲਿਸ ਜਿਹੜੇ ਸੀਨੀਅਰ ਅਧਿਕਾਰੀ ਸੀ, ਉੱਥੇ ਦੀ ਅਗਵਾਈ ਦੇ ਵਿੱਚ ਬੈਠਕ ਹੋਈ ਹੈ। ਬੈਠਕ ਦੇ ਵਿੱਚ ਕਈ ਮੁੱਦਿਆਂ ਦੇ ਉੱਪਰ ਜਿਹੜੀ ਸਹਿਮਤੀ ਵੀ ਬਣੀ, ਜਿਨ੍ਹਾਂ ਦੇ ਵਿੱਚ ਖੇਤੀ ਨੀਤੀ ਨੂੰ ਲੈ ਕੇ ਜਾਂ ਹੋਰ ਕਈ ਮੁੱਦੇ ਸੀ ਜਿਨ੍ਹਾਂ ਦੇ ਵਿੱਚ ਪਿਛਲੇ ਕਈ ਪਰਚੇ ਹੋਏ, ਵਾਰੰਟ ਜਾਰੀ ਹੋਏ, ਉਹਨਾਂ ਦੇ ਉੱਪਰ ਵੀ ਸਹਿਮਤੀ ਬਣੀ ਹੈ। ਤਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੁਝ ਇਹਦੇ ਵਿੱਚ ਨਿਕਲ ਕੇ ਆਉਂਦਾ ਹੈ। ਔਰ ਕੱਲ ਜਿਹੜੇ ਜੋਗਿੰਦਰ ਸਿੰਘ ਉਗਰਾਹਾਂ ਸੀ, ਉਹਨਾਂ ਨੇ ਕਿਹਾ ਕਿ ਅਸੀਂ ਆਪਣੀ ਸੂਬਾ ਕਮੇਟੀ ਦੇ ਨਾਲ ਬੈਠਕ ਕਰਾਂਗੇ ਮਿਲ ਕੇ ਔਰ ਉਸ ਤੋਂ ਬਾਅਦ ਹੀ ਕੋਈ ਹੱਲ ਨਿਕਲ ਸਕਦਾ ਹੈ। ਹੋ ਸਕਦਾ ਹੈ ਵੀ ਇਹ ਜੇਕਰ ਸੂਬਾ ਪੱਧਰੀ ਜਿਹੜੀ ਕਮੇਟੀ ਹੈ BKU ਉਗਰਾਹਾਂ ਦੀ, ਜੇਕਰ ਉਹ ਸਹਿਮਤੀ ਪ੍ਰਗਟਾਉਂਦੀ ਹੈ ਤਾਂ ਧਰਨਾ ਜਿਹੜਾ ਇੱਥੋਂ ਚੁੱਕਿਆ ਜਾ ਸਕਦਾ ਹੈ, ਕਿਉਂਕਿ 1 ਤੋਂ 5 ਤਰੀਕ ਤੱਕ ਦਾ ਧਰਨਾ ਸੀਗਾ ਔਰ ਉਸ ਦੇ ਨਾਲ ਇਹ ਵੀ ਕਿਹਾ ਗਿਆ ਸੀ ਕਿ 4 ਤਰੀਕ ਦੀ ਜਿਹੜੀ ਬੈਠਕ ਹੈ, ਜੇਕਰ ਉਹ ਕੋਈ ਸਿੱਟਾ ਨਿਕਲਦਾ ਹੈ ਤਾਂ ਇਹ ਧਰਨਾ ਚੁੱਕਿਆ ਜਾ ਸਕਦਾ, ਨਹੀਂ ਤਾਂ ਇਹ ਧਰਨਾ ਪੱਕਾ ਮੋਰਚਾ ਜਿਹੜਾ ਵੀ ਬਣ ਸਕਦਾ ਹੈ। ਕਿਉਂਕਿ ਜਿਹੜੀ ਸੰਯੁਕਤ ਕਿਸਾਨ ਮੋਰਚੇ ਦੀ ਇੱਕ ਮਹਾਪੰਚਾਇਤ ਸੀ, ਉਹ ਇੱਕ ਦਿਨ ਦਾ ਪ੍ਰੋਗਰਾਮ ਸੀ, ਉਹ ਇੱਕ ਦਿਨ ਦੇ ਵਿੱਚ ਮਹਾਪੰਚਾਇਤ ਹੋ ਕੇ ਜਿਹੜਾ ਵਾਪਸ ਨਿਕਲ ਚਲਾ ਗਏ। ਔਰ ਦੂਸਰੇ ਪਾਸੇ BKU ਉਗਰਾਹਾਂ ਦਾ ਜਿਹੜਾ 1 ਤਰੀਕ ਤੋਂ 5 ਤਰੀਕ ਤੱਕ ਦਾ ਧਰਨਾ ਸੀ, ਉਹਦੀ ਅੱਜ ਦੇ ਦਿਨ ਜਿਹੜੀ ਹੈਗੀ ਹੈ ਅਹਿਮ ਮੀਟਿੰਗ ਜਿਹੜੀ ਉਹ ਮੰਨੀ ਜਾ ਸਕਦੀ, ਕਿਉਂਕਿ ਸੂਬਾ ਕਮੇਟੀ ਨੇ ਹੀ ਫੈਸਲਾ ਲੈਣਾ ਹੁੰਦਾ ਕਿ ਅਗਲਾ ਜਿਹੜਾ ਹੈਗਾ ਸਟੈਪ ਕੀ ਲੈਣਾ, ਅਗਲਾ ਕਦਮ ਕੀ ਪੁੱਟਣਾ। ਸੋ ਜਿਹੜੇ ਕੱਲ ਮੰਗਾਂ ਦੇ ਉੱਪਰ ਸਹਿਮਤੀ ਹੋਈ ਹੈ, ਉਹ ਮੰਗਾਂ ਅੱਜ ਪੂਰੀ ਕਮੇਟੀ ਦੇ ਵਿੱਚ ਡਿਸਕਸ ਹੋਣਗੀਆਂ। ਕਮੇਟੀ ਦੇ ਵਿੱਚ ਫੈਸਲਾ ਲਿਆ ਜਾਵੇਗਾ ਕਿ ਅਗਲਾ ਜਿਹੜਾ ਹੈਗਾ ਸਟੈਪ ਕੀ ਲੈਣਾ ਹੈ, ਕਿ ਧਰਨਾ ਚੁੱਕਣਾ ਹੈ ਜਾਂ ਫਿਰ ਧਰਨੇ ਨੂੰ ਅੱਗੇ ਪੱਕੇ ਮੋਰਚੇ ਦਾ ਰੂਪ ਦੇਣਾ ਹੈ। ਜੀ।